ਗੈਂਗਸਟਰਾਂ ਨੂੰ ਗਲੋਰੀਫਾਈ ਕੀਤਾ ਜਾਂਦਾ ਹੈ। ਕਾਲੀ ਦੁਨੀਆ ਦੀ ਚਕਾ ਚੌਂਦ ਬਾਰੇ ਗੱਲ ਕਰਕੇ ਕੁਝ ਮਾੜੇ ਅਨਸਰ ਨੌਜਵਾਨਾਂ ਨੂੰ ਭਰਮਾ ਰਹੇ ਨੇ ਚੰਦ ਕੁ ਰੁਪਈਆਂ ਦਾ ਲਾਲਚ ਦੇ ਕੇ, ਅਖੇ ਤੇਰੀ ਚੜ੍ਹਾਈ ਹੋ ਜਾਣੀ ਹੈ, ਇਹ ਕਹਿ ਕੇ ਨੌਜਵਾਨਾਂ ਦੇ ਹੱਥ ਹਥਿਆਰ ਫੜਾ ਰਹੇ ਨੇ, ਨੌਜਵਾਨਾਂ ਦੇ ਹੱਥ ਹਥਿਆਰ ਫੜਾ ਰਹੇ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪੰਜਾਬ ਵਿੱਚ ਗੈਂਗਸਟਰਵਾਦ ਬਹੁਤ ਵੱਧਦਾ ਜਾ ਰਿਹਾ। ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋਣ ਪਿੱਛੇ ਇਹ ਬਹੁਤ ਵੱਡਾ ਕਾਰਨ ਹੈ, ਬਹੁਤ ਵੱਡਾ ਰੀਜ਼ਨ ਹੈ। ਦੱਸ ਦਈਏ ਕਿ ਗੈਂਗਸਟਰਾਂ ਦੀ ਆਮੂਮਨ ਅਸੀਂ ਦੇਖਦੇ ਹਾਂ ਕਿ ਰੀਲਾਂ ਬਹੁਤ ਵਾਇਰਲ ਹੁੰਦੀਆਂ, ਪਿੱਛੇ ਗਾਣੇ ਲਾ ਕੇ ਬਦਮਾਸ਼ੀ ਵਾਲੇ ਗਾਣੇ ਲਾਏ ਜਾਂਦੇ ਆ, ਗੈਂਗਸਟਰਾਂ ਦੇ ਰੀਲਾਂ ਦਿਖਾਈਆਂ ਜਾਂਦੀਆਂ, ਜਿਹਦੇ ਕਰਕੇ ਨੌਜਵਾਨ ਇਹਨਾਂ ਵੱਲ ਪ੍ਰਭਾਵਿਤ ਹੋ ਜਾਂਦੇ ਆ। ਆਪ ਸਭ ਨੂੰ ਯਾਦ ਹੋਣਾ ਕਿ 2 ਸਾਲ ਪਹਿਲਾਂ ਲਾਰੈਂਸ ਗਰੁੱਪ ਵੱਲੋਂ, ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ ਸਿੱਧੂ ਮੂਸੇਵਾਲੇ ਦਾ ਬਹੁਤ ਬੇਦਰਦੀ ਦੇ ਨਾਲ ਕਤਲ ਕੀਤਾ ਗਿਆ ਸੀ। ਕੌਣ ਭੁੱਲ ਸਕਦਾ ਉਸ ਘਟਨਾ ਨੂੰ? ਪਰ ਉਸੇ ਹੀ ਤਰੀਕੇ ਜੇ ਮੈਂ ਤੁਹਾਨੂੰ ਦੱਸਾਂ ਕਿ ਨਵਾਂ ਸ਼ਹਿਰ ਵਿੱਚੋਂ ਵੀ ਦੋ ਨੌਜਵਾਨਾਂ ਨੂੰ ਤਿਆਰ ਕੀਤਾ ਗਿਆ ਸੀ, ਗੁਰਗਿਆਂ ਨੂੰ ਤਿਆਰ ਕੀਤਾ ਗਿਆ ਸੀ ਬਿਸ਼ਨੋਈ ਗਰੁੱਪ ਵੱਲੋਂ ਕਿਸੇ ਦੇ ਕਤਲ ਲਈ, ਤਾਂ ਸਾਰੇ ਹੈਰਾਨ ਹੋ ਜਾਣਗੇ। ਦੱਸ ਦਈਏ, ਦੋ ਨੌਜਵਾਨ ਜਿਨ੍ਹਾਂ ਦੀ ਉਮਰ ਮਹਿਜ 20 ਸਾਲ ਤੇ 24 ਸਾਲ ਹੈ, ਉਹਨਾਂ ਨੂੰ ਅਨਮੋਲ ਬਿਸ਼ਨੋਈ ਵੱਲੋਂ, ਜੋ ਲਾਰੈਂਸ ਦਾ ਕਜ਼ਨ ਦੱਸਿਆ ਜਾਂਦਾ ਹੈ, ਉਹਦੇ ਵੱਲੋਂ ਤਿਆਰ ਕੀਤਾ ਗਿਆ ਸੀ। ਕਿਸੇ ਦੀ ਰੈਕੀ ਵੀ ਹੋ ਚੁੱਕੀ ਸੀ ਔਰ ਕੰਮ ਹੁਣ ਸਿਰਫ ਠਾਹ ਠਾਹ ਦਾ ਹੀ ਰਹਿ ਗਿਆ ਸੀ, ਪਰ police ਨੇ ਉਸ ਤੋਂ ਪਹਿਲਾਂ ਹੀ ਬੜੀ ਮੁਸਤੈਦੀ ਦਿਖਾਉਂਦੇ ਹੋਏ police ਨੇ ਇਹਨਾਂ ਮਾੜੇ ਅਨਸਰਾਂ ਨੂੰ ਕਾਬੂ ਕਰ ਲਿਆ। ਅਸੀਂ ਪਹਿਲਾਂ ਵੀ ਕਹਿ ਕੇ ਹਟੇ ਹਾਂ ਕਿ ਚਕਾ ਚੌਂਦ ਦਿਖਾਈ ਜਾਂਦੀ ਹੈ ਕਿ ਤੇਰੀ ਚੜ੍ਹਾਈ ਹੋ ਜਾਣੀ ਹੈ, ਤੇਰੇ ਅਕਾਊਂਟ 'ਚ ਕਰੋੜਾਂ ਰੁਪਈਆ ਆ ਜਾਣਾ, ਲੇਕਿਨ ਮਿਲਦਾ ਕੁਝ ਵੀ ਨਹੀਂ। ਹੁਣ ਇਹ ਨੌਜਵਾਨ ਪਛਤਾਉਂਦੇ ਤਾਂ ਹੋਣਗੇ, ਲੇਕਿਨ ਕਮਾਨੋਂ ਤੀਰ ਨਿਕਲ ਗਿਆ। ਮਾਪੇ ਤਾਂ ਜਿਹੜੇ ਹੱਸਦੇ ਵਸਦੇ ਉੱਜੜ ਗਏ। ਇਹਨਾਂ ਨੌਜਵਾਨਾਂ ਨੂੰ ਕੌਣ ਦੱਸੇ ਕਿ ਤੁਸੀਂ ਇੱਕ ਵਾਰੀ ਇਸ ਰਾਹ ਤੇ ਤਾਂ ਪੈ ਜਾਂਦੇ ਹੋ, ਲੇਕਿਨ ਬਾਅਦ 'ਚ ਅੰਤ ਕਈ ਵੇਲੇ ਐਨਕਾਊਂਟਰ ਵੀ ਹੁੰਦਾ। ਹੁਣ ਜਿਸ ਘਟਨਾ ਦੇ ਉੱਤੇ ਚਾਨਣਾ ਪਾਈਏ ਤਾਂ ਦੱਸ ਦਈਏ ਕਿ ਨਵਾਂ ਸ਼ਹਿਰ ਰਾਹੋਂ ਰੋਡ ਤੇ ਬੇਗਮਪੁਰ ਦੇ ਸਾਹਮਣੇ ਜਿਹੜਾ ਸਲੋਹ ਪਿੰਡ ਨੂੰ ਰਸਤਾ ਜਾਂਦਾ, ਉੱਥੇ police ਵੱਲੋਂ ਨਾਕਾ ਲਾਇਆ ਹੋਇਆ ਸੀਗਾ ਤੇ 16 ਤਰੀਕ ਨੂੰ ਇੱਕ ਮੋਟਰਸਾਈਕਲ ਜਿਸ ਦਾ ਨੰਬਰ PB 32 AC 0760, ਉਸ ਨੂੰ ਰੋਕਿਆ ਜਾਂਦਾ, ਹੱਥ ਦਿੱਤਾ ਜਾਂਦਾ ਤਾਂ ਮੋਟਰਸਾਈਕਲ ਜਿਹੜੇ ਸਵਾਰ ਹੁੰਦੇ ਆ ਉਹ ਘਬਰਾ ਜਾਂਦੇ, ਕਿਉਂਕਿ ਕਿਹਾ ਜਾਂਦਾ ਹੈ ਕਿ ਅਪਰਾਧ ਦੇ ਪੈਰ ਨਹੀਂ ਹੁੰਦੇ। ਦੋ ਨੌਜਵਾਨ ਘਬਰਾ ਜਾਂਦੇ ਆ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਓਮ ਉਰਫ ਸਾਹਿਲ ਦੱਸਿਆ ਜਾਂਦਾ ਹੈ, ਦੂਜੇ ਦਾ ਨਾਮ ਸਿਮਰੌਨ ਉਰਫ ਗਿਆਨੀ ਦੱਸਿਆ ਜਾਂਦਾ। police ਵੱਲੋਂ ਇਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ। ਓਮ ਜਿਹੜਾ ਨੌਜਵਾਨ, ਉਸ ਦੀ ਤਲਾਸ਼ੀ ਲਈ ਜਾਂਦੀ ਹੈ। ਉਸ ਦੀ ਤਲਾਸ਼ੀ ਜਦੋਂ police ਲੈਂਦੀ ਹੈ ਤਾਂ ਇੱਕ ਪਿਸਟਲ ਬਰਾਮਦ ਹੁੰਦੀ ਹੈ। ਨਾਲ ਦੀ ਨਾਲ ਉਸ ਦੀ ਕਿੱਟ ਫਰੋਲੀ ਜਾਂਦੀ ਹੈ ਕਾਲੇ ਰੰਗ ਦੀ। ਦੇਖੋ, ਕਾਲੇ ਕਾਰਨਾਮੇ, ਕਾਲੇ ਇਰਾਦੇ, ਤੇ ਕਿੱਟ ਦੇ ਅੰਦਰੋਂ ਵੀ ਇੱਕ 32 ਬੋਰ ਮਿਲਦਾ। ਉਸ ਦੇ ਸਾਥੀ ਸਿਮਰੋਨ ਦੀ ਤਲਾਸ਼ੀ ਲਈ ਜਾਂਦੀ ਤਾਂ ਉਸ ਦੇ ਡੱਬ ਦੇ ਵਿੱਚੋਂ ਇੱਕ ਕੱਟਾ ਮਿਲਦਾ। ਇਹਨਾਂ ਕੋਲ ਜ਼ਿੰਦਾ ਕਾਰਤੂਸ ਵੀ ਮਿਲਦੇ ਔਰ ਕਿਸ ਮਾਤਰਾ ਵਿੱਚ ਮਿਲਦੇ ਆ, ਕਿੰਨੀ ਗਿਣਤੀ ਵਿੱਚ ਮਿਲਦੇ ਆ, ਉਹ ਪ੍ਰੈਸ ਕਾਨਫਰੰਸ ਚੰਦ ਹੀ ਮਿੰਟਾਂ ਵਿੱਚ ਹੋਵੇਗੀ, ਆਪਾਂ ਉੱਥੇ ਜਾਣਕਾਰੀ ਲਵਾਂਗੇ। ਪ੍ਰੈਸ ਕਾਨਫਰੰਸ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਲੇਕਿਨ ਹੈਰਾਨੀ ਵਾਲੀ ਗੱਲ ਇਹ ਹੈ, ਸਵਾਲ ਇਹੀ ਉੱਠਦਾ ਹੈ ਕਿ Nawanshahr ਦੇ ਇਹ ਦੋ ਨੌਜਵਾਨ ਲਾਰੈਂਸ ਬਿਸ਼ਨੋਈ ਗਰੁੱਪ ਦੇ ਸੰਪਰਕ ਵਿੱਚ ਕਿਵੇਂ ਆਉਂਦੇ ਆ, ਅਨਮੋਲ ਬਿਸ਼ਨੋਈ ਗਰੁੱਪ ਦੇ ਸੰਪਰਕ ਵਿੱਚ ਕਿਵੇਂ ਆਉਂਦੇ ਆ? ਅਸੀਂ ਸੋਚ ਵੀ ਨਹੀਂ ਸਕਦੇ। ਬੜੀ ਹੈਰਾਨੀ ਵਾਲੀ ਗੱਲ ਹੈ, ਕਿਉਂਕਿ ਬੜੀ ਵਾਰ ਇਹ ਕਿਹਾ ਜਾਂਦਾ ਕਿ ਦੁਆਬਾ ਜਿਹੜੀ ਬੈਲਟ ਹੈ, ਇੱਧਰ ਤਾਂ ਨੌਜਵਾਨਾਂ ਦੇ ਮਨ ਵਿੱਚ ਇੱਕੋ ਹੀ ਗੱਲ ਹੈ ਕਿ ਵਿਦੇਸ਼ ਜਾਣਾ, ਪਰ ਇਹ ਦੋ ਨੌਜਵਾਨਾਂ ਦੇ ਮਨ ਵਿੱਚ ਕਿਵੇਂ ਆ ਗਿਆ ਕਿ ਅਸੀਂ ਗੈਂਗਸਟਰ ਬਣਨਾ ਹੈ? ਔਰ ਸਵਾਲ ਪ੍ਰੈਸ ਕਾਨਫਰੰਸ ਵਿੱਚ ਅਸੀਂ ਲਵਾਂਗੇ ਕਿ ਇਹਨਾਂ ਦਾ ਟਾਰਗੇਟ ਕੌਣ ਸੀ, ਕਿਸ ਨੂੰ ਇਹਨਾਂ ਨੇ ਮਾਰਨ ਜਾਣਾ ਸੀ, ਕਿਉਂਕਿ ਸਾਡੇ ਤੱਕ ਖਬਰ ਪਹੁੰਚੀ ਹੈ ਕਿ ਰੈਕੀ ਹੋ ਚੁੱਕੀ ਸੀਗੀ, ਇਹਨਾਂ ਨੇ ਪੂਰੀ ਜਾਣਕਾਰੀ ਇਕੱਤਰਿਤ ਕਰ ਲਈ ਸੀ ਤੇ ਜਿਹੜਾ ਇਹਨਾਂ ਦਾ ਟਾਰਗੇਟ ਸੀ ਬਸ ਉਹਨੂੰ ਜਾ ਕੇ ਹੁਣ ਇਹਨਾਂ ਨੇ ਨਿਸ਼ਾਨਾ ਬਣਾਉਣਾ ਸੀ। ਉਸ ਦੀ ਕਿਸਮਤ ਚੰਗੀ ਤੇ police ਦੀ ਮੁਸਤੈਦੀ ਅੱਛੀ ਰਹੀ ਕਿ police ਨੇ ਇਹਨਾਂ ਨੂੰ ਰੋਕ ਲਿਆ, police ਦਾ ਮੱਥਾ ਠਣਕਿਆ, ਇਹਨਾਂ ਦੀ ਤਲਾਸ਼ੀ ਲਈ ਗਈ ਔਰ ਇਹਨਾਂ ਕੋਲ ਦੋ ਮਾੜੇ ਅਨਸਰਾਂ ਕੋਲੋਂ 3 ਹਥਿਆਰ ਸਮੇਤ ਰੌਂਦ ਕਾਰਤੂਸ ਜਿਹੜੇ ਆ ਉਹ ਬਰਾਮਦ ਹੋਏ। ਕਾਨਫਰੰਸ ਵੱਲ ਵਧੀਏ, ਲੇਕਿਨ ਉਸ ਤੋਂ ਪਹਿਲਾਂ ਦੱਸ ਦਈਏ ਕਿ ਸੂਤਰਾਂ ਤੋਂ ਪਤਾ ਲੱਗਾ ਜਿਹੜਾ ਮੁੰਡਾ ਓਮ ਹੈ ਉਹ ਨੇਪਾਲ ਦੇ ਨਾਲ ਉਹਦਾ ਪਿਛੋਕੜ ਜੁੜਿਆ ਹੋਇਆ ਹੈ ਤੇ ਉਹ ਰੇਹੜੀ ਤੇ ਵੀ ਕੰਮ ਕਰਦਾ। ਰੇਹੜੀ ਉਸਦੀ ਹੈ ਕਿ ਉਸਦੇ ਪਿਤਾ ਦੀ ਰੇਹੜੀ ਹੈ, ਇਹ ਗੱਲ ਹਾਲੇ ਤੱਕ ਸਾਫ਼ ਨਹੀਂ ਹੋਈ। ਲੇਕਿਨ ਫਿਰ ਹੈਰਾਨੀ ਇਹੀ ਵੱਧਦੀ ਹੈ ਕਿ ਇੱਕ ਰੇਹੜੀ ਵਾਲਾ, ਰੇਹੜੀ ਤੇ ਕੰਮ ਕਰਨ ਵਾਲਾ ਨੌਜਵਾਨ ਜਿਹੜਾ ਆ ਉਹ ਕਿਵੇਂ ਲਾਰੈਂਸ ਗਰੁੱਪ ਦੇ ਸੰਪਰਕ ਵਿੱਚ ਆਉਂਦਾ ਹੈ ਤੇ ਹੌਸਲਾ ਹਿਆ ਇੰਨਾ ਵੱਧ ਜਾਂਦਾ ਹੈ ਕਿ ਕਤਲ ਤੱਕ ਦੇ ਇਰਾਦੇ ਹੋ ਜਾਂਦੇ ਆ। ਕਿ ਇਹਨਾਂ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੀ ਉਹਨਾਂ ਦੇ ਐਨਕਾਊਂਟਰ ਵਾਲੀ ਖਬਰ ਨਹੀਂ ਪੜ੍ਹੀ? ਇਹ ਬਹੁਤ ਵੱਡੇ ਸਵਾਲ ਨੇ, ਪਰ ਅਸੀਂ ਤਾਂ ਆਖਰ ਵਿੱਚ ਇਹੀ ਕਹਿਣਾ ਚਾਹਾਂਗੇ, ਪ੍ਰੈਸ ਕਾਨਫਰੰਸ ਵੱਲ ਤੁਹਾਨੂੰ ਲੈ ਕੇ ਜਾਣਾ, ਪਰ ਆਖਰ ਵਿੱਚ ਇਹੀ ਕਹਿਣਾ ਚਾਹਾਂਗੇ ਨੌਜਵਾਨਾਂ ਨੂੰ ਸਮਝਾਉਣ ਲਈ ਕਿ ਅੰਤ ਬਹੁਤ ਮਾੜਾ ਹੁੰਦਾ। ਫਿਰ ਮਾਂ ਪਿਓ ਤਾਂ ਇਹੀ ਕਹਿੰਦੇ ਆ ਕਿ ਕਰਮਾਂ ਦੇ ਆ ਬਲੀਆ, ਰਿੱਧੀ ਸੀ ਖੀਰ ਤੇ ਬਣ ਗਿਆ ਦਲੀਆ, ਬਣ ਗਿਆ ਦਲੀਆ। ਮਾਂ ਪਿਓ ਨੇ ਪਤਾ ਨਹੀਂ ਇਹਨਾਂ ਬਾਰੇ ਕੀ ਕੁਝ ਖਾਬ ਸੋਚੇ ਹੋਣਗੇ, ਪਰ ਇਹ ਹੁਣ ਸਲਾਖਾਂ ਦੇ ਪਿੱਛੇ ਆ। ਤੇ ਜਾਣਕਾਰੀ ਹੁਣ ਜਿਹੜੀ ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਪ੍ਰੈਸ ਕਾਨਫਰੰਸ ਵਿੱਚ ਮਾਣਯੋਗ SSP Mehtab Singh Virk ਉਹਨਾਂ ਨੇ ਪੂਰੀ ਡਿਟੇਲ ਦਿੱਤੀ ਹੈ। ਤੁਸੀਂ ਵੀਡੀਓ ਦੇ ਆਖਰ ਤੱਕ ਬਣੇ ਰਹੋ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਡਿਸਟ੍ਰਿਕਟ ਐਸਪੀਐਸ ਨਗਰ ਨੇ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਜਿਹੜੀ ਮੁਹਿੰਮ ਛੇੜੀ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ 16 ਤਰੀਕ ਨੂੰ ਐਸਐਚਓ ਸਿਟੀ Nawanshahr ਤੇ ਇਹਨਾਂ ਦੀ ਟੀਮ ਨੇ ਪਿੰਡ ਸਲੋਹ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਚੈਕਿੰਗ ਦੌਰਾਨ ਉਹਨਾਂ ਨੇ ਦੋ ਬੰਦਿਆਂ ਨੂੰ ਉੱਥੇ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਹੈ। ਉਹਨਾਂ ਦੋਨਾਂ ਬੰਦਿਆਂ ਦੇ ਨਾਮ ਇੱਕ ਓਮ ਬਹਾਦਰ ਉਰਫ ਸਾਹਿਲ ਹੈ ਤੇ ਦੂਸਰਾ ਸਮਰੌਨ ਸਿੰਘ ਉਰਫ ਗਿਆਨੀ। ਇਹ ਓਮ ਬਹਾਦਰ ਸਲੋਹ ਦਾ ਰਹਿਣ ਵਾਲਾ ਹੈ ਤੇ ਦੂਜਾ ਵਿਕਾਸ ਨਗਰ ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਹੈ। ਇੱਕ 9 mm ਦਾ ਹੈਗਾ, ਇੱਕ 32 ਬੋਰ ਦਾ ਹੈਗਾ ਤੇ ਤੀਜਾ ਜਿਹੜਾ ਦੇਸੀ ਕੰਟਰੀ ਮੇਡ ਜਿਹੜਾ ਹੈਗਾ ਉਹ 12 ਬੋਰ ਦਾ ਹੈਗਾ ਤੇ 15 ਰੌਂਦ ਵੀ ਇਹਨਾਂ ਕੋਲੋਂ ਸਾਨੂੰ ਬਰਾਮਦ ਹੋਏ ਹੈ। ਮੁੱਢਲੀ ਜਿਹੜੀ ਅਸੀਂ ਤਫਤੀਸ਼ ਹੈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਤੇ ਇਹ ਜਿਹੜੀ ਅਨਮੋਲ ਬਿਸ਼ਨੋਈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਹੈ, ਉਹਦੇ ਵੀ ਟੱਚ ਦੇ ਵਿੱਚ ਸੀਗੇ ਤੇ ਇਹਨਾਂ ਨੇ ਜਿਹੜੀ ਜਗ੍ਹਾ ਸੀਗੀ ਉਹਦੀ ਰੇਕੀ ਵੀ ਕੀਤੀ ਸੀਗੀ ਤੇ ਜਿਹੜੇ ਮੋਟਰਸਾਈਕਲ ਤੇ ਰੇਕੀ ਕੀਤੀ ਸੀ ਸਪਲੈਂਡਰ, ਉਹਨੂੰ ਵੀ ਅਸੀਂ ਬਰਾਮਦ ਕਰ ਲਿਆ।
ਪਹਿਲੇ ਕੋਈ ਮਾਮਲੇ ਦਰਜ ਹੈ ਸਰ ਇਹਨਾਂ ਤੇ?
ਜਿਹੜਾ ਓਮ ਬਹਾਦਰ ਹੈ, ਉੱਤੇ ਜਿਹੜਾ ਪਹਿਲਾਂ ਵੀ ਇੱਕ ਮਾਮਲਾ ਦਰਜ ਹੈਗਾ, ਸਿਟੀ Nawanshahr ਦਾ ਹੀ ਮੁਕੱਦਮਾ ਹੈਗਾ 154/22, ਕਿਸੇ ਨੂੰ ਮਾਰਨ ਦੀ ਇਹਨਾਂ ਨੇ ਜਿਹੜੀ ਹੈਗੀ ਵਿਉਂਤ ਬਣਾਈ ਸੀਗੀ, ਉਹਦਾ ਮੁਕੱਦਮਾ ਓਮ ਬਹਾਦਰ ਦੇ ਦਰਜ ਹੈ ਤੇ ਪਹਿਲਾਂ ਇਹ ਜੇਲ੍ਹ 'ਚ ਵੀ ਰਹਿ ਕੇ ਆਇਆ। ਉਹ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਕਿ ਜੇਲ੍ਹ 'ਚੋਂ ਕਿਹਦੇ ਕੰਟੈਕਟ 'ਚ ਆਇਆ, ਤਾਂ ਕਿ ਜਿਹੜੇ ਅੱਗੇ ਨੇ ਇਹ ਇਹਨਾਂ ਦੇ ਸੰਪਰਕ 'ਚ ਆ ਕੇ ਇਹ ਜਿਹੜਾ ਇਹਨਾਂ ਨੇ ਵਾਰਦਾਤ ਕਰਨੀ ਸੀ।
ਅਨਮੋਲ ਦੇ ਕਹਿਣੇ ਤੇ ਇੱਕ ਰੈਕੀ ਕੀਤਾ ਸੀ ਸਰ?
ਸਰ, ਕਿਹੜੇ ਇਲਾਕੇ
ਇਹ ਜੋ ਹੁਣ ਤੱਕ ਮੁੱਢਲੀ ਤਫਤੀਸ਼ ਸਾਨੂੰ ਸਾਹਮਣੇ ਆਇਆ ਕਿ ਉਹਨਾਂ ਦੇ ਟੱਚ ਵਿੱਚ ਸੀਗੇ ਤੇ ਇਹ ਕਿਹਨੀ ਸੀਗੀ, ਪਿੱਛੋਂ ਕਿਹਨੇ ਪਲੈਨਿੰਗ ਬਣਾਈ, ਕਿੱਦਾਂ ਇਹਨਾਂ ਨੂੰ ਵੈਪਨ ਡਿਲੀਵਰ ਹੋਏ ਹੈ, ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ, ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ, ਉਹ ਸਾਰਾ ਅਸੀਂ ਉਹਦੇ ਵਿੱਚ ਵੈਰੀਫਾਈ ਕਰਾਂਗੇ।
ਸਰ, ਇਹ ਕਿਹੜੇ ਇਲਾਕੇ ਨਾਲ ਸੰਬੰਧਿਤ ਨੇ ਜੀ ਤਿੰਨੇ?
ਇਹ ਜਿਹੜੇ ਦੋ ਜਣੇ ਹੈਗੇ ਆ, ਇਹ ਦੋਵੇਂ ਆਪਣੇ Nawanshahr ਦੇ ਰਹਿਣ ਵਾਲੇ ਆ। ਇੱਕ ਸਲੋਹ ਪਿੰਡ ਦਾ ਰਹਿਣ ਵਾਲਾ, ਇੱਕ ਸਿਟੀ ਵਿਕਾਸ ਨਗਰ ਦਾ ਰਹਿਣ ਵਾਲਾ।
ਸਰ, ਔਰ ਵੀ ਕੋਈ ਸਹਿਯੋਗ ਇਹਨਾਂ ਦੇ ਨਾਲ ਹੈ, ਦੋ ਦੇ ਇਲਾਵਾ ਕੋਈ?
ਬਿਲਕੁਲ ਜੀ ਬਿਲਕੁਲ। ਇਹ ਸਾਰਾ ਨਾ ਇਹਨਾਂ ਦੇ ਵਿੱਚੋਂ ਕੁਝ ਹੋਰ ਵੀ ਨਾਮ ਸਾਡੇ ਸਾਹਮਣੇ ਆਏ ਹੈ ਜਿਹੜੇ ਇਹਨਾਂ ਨਾਲ ਮਿਲ ਕੇ ਪਲੈਨਿੰਗ ਕਰ ਰਹੇ ਸੀ। ਉਹ ਥੋੜ੍ਹਾ ਸਿਕਿਉਰਿਟੀ ਰੀਜ਼ਨ ਕਰਕੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਹਜੇ ਨਹੀਂ ਦੱਸ ਸਕਦੇ, ਬਟ ਜਲਦੀ ਸਾਨੂੰ ਲੱਗਦਾ ਕਿ ਇਹਦੇ 'ਚ ਹੋਰ ਵੀ ਅਸੀਂ ਕਾਫੀ ਖੁਲਾਸੇ ਕਰਾਂਗੇ।
ਕਿਹਨਾਂ ਦੇ ਕੋਲ ਫਾਇਰਿੰਗ ਕਰਨਾ ਸੀ? ਕਿਹਨਾਂ ਦੇ ਘਰ ਤੇ ਜਾਂ ਕਿ ਦੁਕਾਨ ਤੇ ਕਿਸੇ ਬੰਦੇ ਉੱਤੇ ਕੋਈ?
ਉਹੀ ਤੁਹਾਨੂੰ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਦੱਸ ਨਹੀਂ ਸਕਦੇ ਕਿ ਇਹਨਾਂ ਨੇ ਕਿੱਥੇ ਫਾਇਰਿੰਗ ਕਰਨੀ ਸੀ, ਬਟ ਇਹਨਾਂ ਨੇ ਉਸ ਜਗ੍ਹਾ ਦੀ ਰੇਕੀ ਵੀ ਕਰ ਲਈ ਸੀ ਤੇ ਸਾਨੂੰ ਇਹਨਾਂ ਦੇ ਜਿਹੜਾ ਇਹਨਾਂ ਕੋਲ ਮੁੱਢਲੀ ਤਫਤੀਸ਼ 'ਚ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਕਿ ਉੱਥੇ ਜਾ ਕੇ ਵੀ ਆਏ ਆ। ਜਿਹੜਾ ਮੋਟਰਸਾਈਕਲ 'ਤੇ ਰੇਕੀ ਕੀਤੀ ਸੀਗੀ, ਉਹ ਵੀ ਅਸੀਂ ਬਰਾਮਦ ਕਰ ਲਿਆ ਹੈ।
ਇਸ ਤੇ ਪਹਿਲਾਂ ਕੋਈ ਅੰਜਾਮ ਦਿੱਤਾ ਇਹਨਾਂ ਨੇ ਕੋਈ ਪਿੱਛੇ?
ਨਹੀਂ ਜੀ, ਹਜੇ ਤੱਕ ਜਿਹੜਾ ਇਸ ਵੈਪਨ ਨਾਲ ਸਾਡੇ ਸਾਹਮਣੇ ਕੁਛ ਨਹੀਂ ਆਇਆ ਕਿ ਇਹਨਾਂ ਨੇ ਇਸ ਵੈਪਨ ਦਾ ਕਿਤੇ ਯੂਜ਼ ਕੀਤਾ ਹੋਵੇ।
ਸਰ,
ਇਹ ਵੈਪਨ ਕਿੱਥੋਂ ਆਇਆ ਸਰ?
ਕਿਸੇ ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀਗੇ ਕਿ ਵੈਸੇ ਹੀ ਲੰਘਦੇ ਉੱਥੋਂ ਲੰਘ ਗਏ?
ਮੈਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਿਆ ਜੀ, ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ, ਇਹਨਾਂ ਨੇ ਉਸ ਜਗ੍ਹਾ 'ਤੇ ਰੇਕੀ ਵੀ ਕਰ ਲਈ ਸੀ ਤੇ ਉਹ ਫਾਇਰਿੰਗ ਕਰਨ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਫੜ ਲਿਆ ਤੇ ਇਹਨਾਂ ਤੋਂ ਵੈਪਨ ਵੀ ਰਿਕਵਰ ਕਰ ਲਿਆ।
ਮਤਲਬ ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀਗੇ।
ਬਿਲਕੁਲ ਜੀ ਬਿਲਕੁਲ।
ਇਹ ਵੈਪਨ ਕਿੱਥੋਂ ਆਇਆ ਸਰ ਇਹਨਾਂ ਨੂੰ?
ਸਰ, ਗੈਂਗਸਟਰ ਦੇ ਨਾਲ ਕਿੰਨੀ ਦੇਰ ਤੋਂ ਸੀਗੇ ਸਰ?
ਵੈਪਨ ਕਿੱਥੋਂ ਮਿਲਿਆ, ਪਤਾ ਲੱਗਾ?
ਇਹਨਾਂ ਨੂੰ ਜਿਹੜਾ ਵੈਪਨ ਡਿਲੀਵਰ ਕਰਾਏ ਹੈ, ਇਹਨਾਂ ਦੇ ਵਿੱਚੋਂ ਕੋਈ ਕੰਟੈਕਟ, ਜਦੋਂ ਇਹ ਓਮ ਬਹਾਦਰ ਜਿਹੜਾ ਜੇਲ੍ਹ ਸੀਗਾ, ਉਦੋਂ ਇਹਨਾਂ ਦੇ ਕੁਝ ਬੰਦੇ ਕੰਟੈਕਟ 'ਚ ਆਏ ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਡਿਲੀਵਰ ਕਰਾਏ ਸੀ।
ਤਾਂ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈਗਾ, ਉਹ ਅਸੀਂ ਰਿਮਾਂਡ ਦੇ ਜਦੋਂ ਵੀ ਰਿਮਾਂਡ 'ਚ ਇਹਨਾਂ ਤੋਂ ਪੁੱਛਗਿੱਛ ਹੋਏਗੀ ਤਾਂ ਉਹਨੂੰ ਉਸ ਤਰੀਕੇ ਨਾਲ ਦੱਸ ਦਿੱਤਾ ਜਾਵੇਗਾ।
ਸਰ, ਫਾਇਰਿੰਗ ਜਿਹੜੀ ਇਹਨਾਂ ਨੇ ਕਰਨੀ ਸੀਗੀ ਸਰ,
ਸਰ, ਗੈਂਗਸਟਰ ਦੇ ਨਾਲ ਕਿੰਨੀ ਦੇਰ ਤੋਂ ਸੰਪਰਕ 'ਚ ਸੀਗੇ?
ਹਾਂਜੀ,
ਉਹ ਸਿਆਸੀ ਹੈ ਜਾਂ ਸਮਾਜਿਕ ਲੋਕੀ ਹੈਗੇ ਆ ਜਾਂ ਕੋਈ ਲੀਡਰ ਹੈ ਜਾਂ ਕੋਈ ਗਾਇਕ ਹੈ ਜਿਹਤੇ ਇਹਨਾਂ ਨੇ ਫਾਇਰਿੰਗ ਕਰਨੀ ਸੀ?
ਉਹ ਜਿਹੜਾ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਉਹ ਬਿਲਕੁਲ ਹੀ ਨੋਰਮਲ ਪਰਸਨ ਸੀਗਾ, ਬਟ ਉਹ ਇਹੀ ਹੈ, ਮੈਂ ਤੁਹਾਨੂੰ ਦੱਸ ਰਿਹਾ ਕਿ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਉਹਦਾ ਨਾਮ ਤੇ ਕੁਛ ਹੋਰ ਰਿਵੀਲ ਨਹੀਂ ਕਰ ਸਕਦੇ।
ਮਤਲਬ ਸਰ, ਆਪਣੇ ਜ਼ਿਲ੍ਹੇ ਦੇ ਵਿੱਚ ਇੰਨਾ ਹਿੰਟ ਮਿਲ ਸਕਦਾ, ਜ਼ਿਲ੍ਹੇ 'ਚ ਹੀ ਹੈ ਕਿ ਜ਼ਿਲ੍ਹੇ ਤੋਂ ਬਾਹਰ ਹੈ ਜੀ?
ਨਹੀਂ, ਬਾਹਰ ਬਾਹਰ ਕਿਤੇ ਕਰਨੀ ਸੀ, ਜ਼ਿਲ੍ਹੇ 'ਚ ਨਹੀਂ ਸੀ।
ਜ਼ਿਲ੍ਹੇ ਤੋਂ ਬਾਹਰ।
ਹਾਂਜੀ।
ਠੀਕ ਹੈ, ਚਲੋ ਠੀਕ ਹੈ ਸਰ।
ਸਰ, ਜਿਹੜਾ ਸਮਰੋਨ ਹੈ, ਉਹ ਕਿੱਦਾਂ ਆਇਆ ਨਾ ਸੰਪਰਕ 'ਚ? ਚਲੋ ਉਹ ਤਾਂ ਜੇਲ੍ਹ ਦੇ ਵਿੱਚ ਉਹਦੇ ਸੰਪਰਕ ਹੋਏ ਹੋਣੇ ਸੀ, ਕਿੰਨੇ
ਹਾਂਜੀ ਹਾਂ, ਇਹ ਦੋਵੇਂ ਹੀ Nawanshahr ਦੇ ਰਹਿਣ ਵਾਲੇ ਜੀ, ਇੱਥੇ ਹੀ ਆਪ ਇੱਕ ਦੂਜੇ ਦੇ ਸੰਪਰਕ 'ਚ ਆਏ ਆ, ਕੋਈ ਇੱਦਾਂ ਨਹੀਂ ਕਿ ਇਕੱਠੇ ਕੰਮ ਕਰਦੇ ਸੀ, ਬਟ ਇੱਥੋਂ ਦੇ Nawanshahr ਦੇ ਰਹਿਣ ਕਰਕੇ ਇੱਕ ਦੂਜੇ ਦੇ ਸੰਪਰਕ 'ਚ ਆਏ।
ਇਹਨਾਂ ਸਰ ਏਜ ਉਮਰ ਕੀ ਹੈ ਇਹਨਾਂ ਦੀ?
ਗੈਂਗਸਟਰ ਦੇ ਸੰਪਰਕ 'ਚ ਕਿੰਨੀ ਦੇਰ ਤੋਂ ਆਏ ਨੇ?
ਹਾਂਜੀ,
ਉਮਰ ਕੀ ਹੈ ਇਹਨਾਂ ਦੇ? ਕੋਈ ਕਿੰਨਾ ਕੁ ਪੜ੍ਹਾ ਲਿਖਿਆ ਇਹਨਾਂ ਦੀ?
ਪਰ ਪੜ੍ਹੇ ਲਿਖੇ ਤਾਂ ਘੱਟ ਹੀ ਹੈਗੇ ਜੀ। ਜਿਹੜਾ ਓਮ ਹੈਗਾ ਉਹ 24 ਕੁ ਸਾਲ ਦਾ ਅਤੇ ਜਿਹੜਾ ਦੂਸਰਾ ਲੜਕਾ ਹੈਗਾ ਉਹ 20 ਕੁ ਸਾਲ ਦਾ ਹੈਗਾ।
ਸਰ, ਕਿੱਟ 'ਚੋਂ ਇਕੱਲਾ ਅਸਲਾ ਹੀ ਮਿਲਿਆ ਕਿ ਕੋਈ ਨਸ਼ੀਲਾ ਪਦਾਰਥ ਵੀ ਮਿਲਿਆ?
ਨਹੀਂ, ਨਸ਼ੀਲਾ ਪਦਾਰਥ ਕੋਈ ਨਹੀਂ ਮਿਲਿਆ ਜੀ। ਇੱਕ ਤਾਂ ਜਿੱਦਾਂ ਤੁਹਾਨੂੰ ਦੱਸਿਆ ਤਿੰਨ ਵੈਪਨ ਮਿਲੇ ਆ, ਨਾਲ 15 ਰੌਂਦ ਮਿਲੇ ਹੈ।
ਸਰ ਜਿਹੜਾ ਉਹਨਾਂ।